ਕਈ ਮਹੀਨਿਆਂ ਤੋਂ ਉਲਝੀ ਗੁੱਥੀ ਉਸ ਵਕਤ ਸੁਲਝ ਗਈ ਜਦ ਆਰੋਪੀ ਡਿਵੀਜ਼ਨ ਨੰਬਰ 7 ਦੀ ਪੁਲਿਸ ਦੇ ਹੱਥ ਆ ਗਿਆ। ਜੀ, ਲੁਧਿਆਣਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਮਾਮਲੇ ਦੇ ਵਿੱਚ ਨਾਮਜ਼ਦ ਆਰੋਪੀ ਨੂੰ ਕਾਬੂ ਕੀਤਾ। ਉਸ ਨੂੰ ਇੱਕ ਪਿਸਤੌਲ ਤੇ ਜਿੰਦਾ ਰੋਂਦ ਸਮੇਤ ਫੜਿਆ ਗਿਆ ਹੈ। ਇਸ ਸੰਬੰਧੀ ਪੁਲਿਸ ਵੱਲੋਂ ਜਾਂਚ ਵੀ ਅੱਗੇ ਕੀਤੀ ਜਾ ਰਹੀ ਹੈ ਤੇ ਇਹ ਉਮੀਦ ਵੀ ਲਾਈ ਜਾ ਰਹੀ ਹੈ ਕਿ ਉਸ ਵੱਲੋਂ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਪ੍ਰੈਸ ਵਾਰਤਾ ਦੇ ਵਿੱਚ ਡਿਵੀਜ਼ਨ ਨੰਬਰ 7 ਪੁਲਿਸ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਮਿਤੀ 4/11/24 ਨੂੰ ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਪ੍ਰਿੰਸ ਕੁਮਾਰ ਪੁੱਤਰ ਗੁਰਮੀਤ ਕੁਮਾਰ ਦੇ ਗੋਲੀ ਲੱਗੀ ਸੀਗੀ ਔਰ ਉਹ ਜਿਹੜਾ ਬੰਦਾ ਗੋਲੀ ਮਾਰ ਕੇ ਭੱਜ ਗਿਆ ਸੀਗਾ ਉਸ ਸਮੇਂ, ਉਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ, ਮੁਕੱਦਮਾ ਨੰਬਰ 330/24 ਅੰਡਰ ਸੈਕਸ਼ਨ 109 BNS 25 54 ਅਸਲਾ ਐਕਟ, ਥਾਣਾ ਜੋ 7 ਲੁਧਿਆਣਾ।
ਤੇ ਸਰ, ਇਹ ਕਿੰਨੇ ਮਹੀਨੇ ਪਹਿਲਾਂ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ?
ਇਹ 11ਵੇਂ ਮਹੀਨੇ ਦਾ ਦਰਜ ਸੀਗਾ ਮੁਕੱਦਮਾ। ਇਹ ਉਦੋਂ ਦੇ ਅਸੀਂ ਇਹਦੇ ਜਿਹੜਾ ਦੋਸ਼ੀ ਹੈ ਰਾਮਾਨੰਦ, ਇਹ ਉਸ ਤੋਂ ਬਾਅਦ ਫਰਾਰ ਹੋ ਗਿਆ ਸੀਗਾ। ਇਹਦੀ ਅਸੀਂ ਪੂਰੀ ਇਹਦਾ ਪਿੱਛਾ ਕਰ ਰਹੇ ਸੀ, ਪੂਰੀ ਇਹਦੀ ਪੁੱਛ ਦਾ ਤਹਿਕੀਕਾਤ ਕਰ ਰਹੇ ਸੀਗੇ, ਪਰੰਤੂ ਕਾਬੂ ਨਹੀਂ ਸੀ ਆ ਰਿਹਾ। ਹੁਣ ਅਸੀਂ ਇਹਨਾਂ ਦੇ ਕਾਫੀ ਜ਼ਿਆਦਾ ਸੋਰਸ ਲਾਏ ਹੋਏ ਸੀ ਇਹਨੂੰ ਗ੍ਰਿਫਤਾਰ ਕਰਨ ਲਈ, ਤਾਂ ਅਸੀਂ ਫਿਰ ਇਹਨਾਂ ਨੂੰ ਆਪਣਾ ਕੱਲ੍ਹ ਮਿਤੀ 14/2 ਨੂੰ ਸਾਡੇ ਐਸਆਈ ਸੁਖਵਿੰਦਰ ਸਿੰਘ ਜਿਹੜੇ ਆ, ਉਹ ਪੁਲਿਸ ਪਾਰਟੀ ਸਮੇਤ ਨਾਕਾ ਲਾਈ ਖੜੇ ਸੀਗੇ ਤਾਜਪੁਰ ਰੋਡ ਤੇ, ਉੱਥੇ ਮਿਲਿਆ, ਉੱਥੇ ਉਹਨੂੰ ਮੌਕੇ ਤੇ ਅਰੈਸਟ ਕਰ ਲਿਆ।
ਤੇ ਇਹਦੀ ਉਮਰ ਵਗੈਰਾ ਕਿੰਨੀ ਹੈਗੀ ਹੈ?
ਇਹਦੀ ਉਮਰ ਨੀਅਰ ਅਬਾਊਟ ਹੈਗੀ ਆ 45 ਕੁ ਸਾਲ ਦੇ ਨੇੜੇ ਤੇੜੇ ਹੈਗਾ ਜੀ।
ਤੇ ਫੈਮਿਲੀ ਵਗੈਰਾ ਵੀ ਹੈਗੀ ਇਹਦੀ, ਕੋਈ ਬੈਕਗ੍ਰਾਉਂਡ ਕੋਈ ਹੈ?
ਇਹਦੇ ਬੱਚੇ ਹੈਗੇ ਆ, ਵੱਡੇ ਆ। ਹਾਂ, ਬੱਚੇ।
ਤੇ ਕੀ ਮਨਸਾ ਸੀਗੀ ਇਹਦੀ ਵੀ ਉਹ ਵਾਰਦਾਤ ਨੂੰ?
ਇਹਦਾ ਪਹਿਲਾਂ ਵੀ ਇੱਕ ਕ੍ਰਿਮੀਨਲ ਰਿਕਾਰਡ ਹੈ।
ਅੱਛਾ
ਇਹ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਹੁਣ ਵੀ ਮਤਲਬ ਇਹ ਬੰਦਾ ਜਿਹੜਾ ਮਤਲਬ ਵਾਰਦਾਤਾਂ ਕਰਨ ਦਾ ਆਦੀ ਹੈ, ਕ੍ਰਿਮੀਨਲ ਟਾਈਪ ਦਾ ਇਨਸਾਨ ਹੈ।
ਜੀ।
ਤੇ ਇਹਨੂੰ ਆਪਾਂ ਫੜ ਕੇ ਇਹਦਾ ਆਪਾਂ ਪੁਲਿਸ ਰਿਮਾਂਡ ਹਾਸਲ ਕੀਤਾ ਸੀ 2 ਦਿਨ ਦਾ, ਜਿਹਦੇ ਤਹਿਤ ਇਹ ਤੋਂ ਆਪਾਂ ਜਿਹੜਾ ਉਸ ਸਮੇਂ ਗੋਲੀ ਮਾਰੀ ਸੀ ਜਿਸ ਪਿਸਟਲ ਨਾਲ, ਉਹ ਪਿਸਟਲ 32 ਬੋਰ ਦਾ ਪਿਸਟਲ ਤੇ 15 ਕਾਰਤੂਸ ਆਪਾਂ ਬਰਾਮਦ ਕਰ ਲਏ।
ਜੀ। ਬਰਾਮਦ ਹੋਏ ਆ।
ਹਾਂਜੀ।
ਤੇ ਇਹ ਉਹਦੇ ਕੋਲ ਹੀ ਉਸ ਟਾਈਮ ਜਿਹੜਾ ਜਦੋਂ ਨਾਕੇ ਦੌਰਾਨ ਫੜਿਆ, ਉਸੇ ਟਾਈਮ ਕਾਬੂ?
ਨਹੀਂ, ਨਾਕੇ ਤੋਂ ਤਾਂ ਇਹਦੇ ਪਿੱਛੇ ਬੰਦੇ ਨੇ ਲਗਾਏ ਹੋਏ ਸੀ, ਉਹ ਤੋਂ ਸ਼ੋਰ ਸਾਨੂੰ ਪਤਾ ਲੱਗਾ ਸੀ ਇੱਥੋਂ ਲੰਘ ਰਿਹਾ।
ਜੀ।
ਸੁਖਵਿੰਦਰ ਸਿੰਘ ਨੇ ਨਾਕਾ ਲਾ ਕੇ ਉਹਨੂੰ ਕਾਬੂ ਕਰ ਲਿਆ, ਫਿਰ ਇਹਦਾ ਰਿਮਾਂਡ ਹਾਸਲ ਕਰਕੇ ਕੋਸ਼ਿਸ਼ ਕਰਕੇ ਬਰਾਮਦ ਕਰਵਾਇਆ।
ਜੀ।